ਹਾਂਜੀ, ਸਵਾਗਤ ਹੈ ਜੀ ਸਾਡੇ YouTube channel ਤੇ Facebook page Tatt Gurmat Gyan T V ਉੱਪਰ। ਹਮੇਸ਼ਾ ਦੀ ਤਰ੍ਹਾਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ Jap Vichar ਭਾਗ ਚਾਲੀਵਾਂ। ਜਿਵੇਂ ਕਿ ਜਪਜੀ ਸਾਹਿਬ ਦਾ ਜਿਹੜਾ ਵਿਚਾਰ ਆ, ਜਪ ਬਾਣੀ ਦਾ ਜਿਹੜਾ ਵਿਚਾਰ ਆ, ਉਹ ਲਗਭਗ ਇਹ ਪੂਰੀ ਰਚਨਾ ਦਾ ਉਹ ਅੰਤਮ ਛੋਹਾਂ ਤੇ ਆ, ਤੇ ਜ਼ਰੂਰ ਇਹਦਾ ਜਿਹੜਾ ਆਖਿਰ ਤੇ ਜਿਹੜਾ ਇਹਦਾ ਐਨਾਲਿਸਿਸ, ਇਹਦੀ ਪੜਚੋਲ ਪੂਰੇ ਦੇ ਪੂਰੇ ਵਿਚਾਰ ਦੀ ਉਹ ਵੀ ਦਿੱਤੀ ਜਾਏਗੀ। ਜਿਵੇਂ ਕਿ ਪਿਛਲੇ ਐਪੀਸੋਡ ਦੇ ਵਿੱਚ ਤੁਸੀਂ ਸੁਣਿਆ ਸੀ ਕਿ ਕਿਸ ਤਰੀਕੇ ਦੇ ਨਾਲ ਬਾਬੇ ਨਾਨਕ ਨੇ ਕਰਮਖੰਡ ਦਾ ਤੇ ਸੱਚਖੰਡ ਦਾ ਜਿਹੜਾ ਜ਼ਿਕਰ ਕੀਤਾ ਆ, ਤੇ ਜਿਹੜਾ ਸਾਡਾ ਸਮਾਜ ਅੱਜ ਉਸ ਸੱਚਖੰਡ ਨੂੰ ਤੇ ਕਰਮਖੰਡ ਨੂੰ ਕਿਸ ਤਰੀਕੇ ਤੋਂ ਵੇਖ ਰਿਹਾ ਆ, ਪਰ ਅਸਲ ਤਰੀਕਾ ਕੀ ਆ ਉਹ ਤੁਸੀਂ ਸਾਰਿਆਂ ਨੇ ਸੁਣ ਲਿਆ ਹੈ। ਤੇ ਅੱਜ ਅਸੀਂ ਗੱਲ ਕਰਨੀ ਹੈ ਜੀ ਜਪ ਬਾਣੀ ਦੀ ਅਠੱਤੀ ਨੰਬਰ ਪੌੜੀ ਦੀ, ਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਹਾਜ਼ਰ ਨੇ ਬਹੁਤ ਹੀ ਸਤਿਕਾਰਯੋਗ ਬਾਪੂ ਪ੍ਰੋਫੈਸਰ ਇੰਦਰ ਸਿੰਘ ਘੱਗਾ ਜੀ। ਸਵਾਗਤ ਹੈ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਜਿਹੜਾ ਸੈਂਤੀ ਨੰਬਰ ਪੌੜੀ ਦੀ ਵਿਚਾਰ ਤੁਸੀਂ ਸਾਡੇ ਸਰੋਤਿਆਂ ਦੇ ਨਾਲ ਸਾਂਝੀ ਕਰ ਚੁੱਕੇ ਹੋ, ਤੇ ਅੱਜ ਮੈਂ ਅਠੱਤੀ ਨੰਬਰ ਪੌੜੀ ਦਾ ਇੱਕ ਵਾਰੀ ਉਚਾਰਨ ਸਾਡੇ ਸਰੋਤਿਆਂ ਨੂੰ ਦੇ ਦਿੰਦਾ ਵਾਂ, ਤੇ ਤੁਸੀਂ ਜਿੱਦਾਂ ਵੀ ਤੁਹਾਨੂੰ ਲੱਗਿਆ, ਜਿਸ ਤਰੀਕੇ ਦੇ ਨਾਲ ਵੀ ਤੁਹਾਨੂੰ ਸਹੀ ਲੱਗਿਆ, ਤੁਸੀਂ ਇਹਦਾ ਇਸ ਪੂਰੀ ਅਹ ਪੌੜੀ ਦਾ ਜਿਹੜਾ ਸਾਡੇ ਸਰੋਤਿਆਂ ਦੇ ਨਾਲ ਉਹਦੀ ਵਿਚਾਰ ਦੀ ਜ਼ਰੂਰ ਸਾਂਝ ਪਾਇਓ। ਮੈਂ ਇੱਕ ਵਾਰੀ ਉਚਾਰਨ ਦੇ ਦਿੰਦਾ ਵਾਂ। ਗੁਰੂ ਨਾਨਕ ਸਾਹਿਬ ਕਹਿੰਦੇ, ਜਤ ਪਹਾਰਾ ਧੀਰਜ ਸੁਨਿਆਰ, ਅਹਰਨ ਮਤ ਵੇਦ ਹਥਿਆਰ, ਭਉ ਖਲਾ ਅਗਨ ਤਪਤਾਉ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕਉ ਨਦਰ ਕਰਮ ਤਿਨਕਾਰ, ਨਾਨਕ ਨਦਰੀ ਨਦਰ ਨਿਹਾਲ। ਦੇਖੋ ਜੀ, ਇੱਕ ਤਾਂ ਅਕਸਰ ਹੀ ਜਿਹੜਾ ਸਾਡੇ ਟਕਸਾਲ ਸ਼ਬਦ ਇਹਦੇ ਵਿੱਚੋਂ ਆ ਗਿਆ ਆ, ਤੇ ਜਦੋਂ ਟਕਸਾਲ ਆ ਜਾਂਦਾ ਆ ਤੇ ਅਕਸਰ ਹੀ ਜਿਹੜਾ ਸੋਚ ਲੈਂਦੇ ਆ ਕਿ ਜੀ ਗੁਰਬਾਣੀ ਦੇ ਵਿੱਚ ਟਕਸਾਲ ਦਾ ਜ਼ਿਕਰ ਆ, ਤੇ ਇੱਥੇ ਪਾਤਸ਼ਾਹ ਨੇ ਟਕਸਾਲ ਦਾ ਜਿਹੜਾ ਜ਼ਿਕਰ ਕਿਵੇਂ ਕੀਤਾ ਆ ਤੇ ਕਿਸ ਤਰੀਕੇ ਦੇ ਨਾਲ ਉਹ ਸਮਝਾਉਂਦੇ ਆ ਸਾਨੂੰ ਕਿ ਜਿਹੜਾ ਇਹ ਪੂਰੇ ਦਾ ਪੂਰਾ ਫਲਸਫੇ ਦਾ ਫੈਲਾਅ ਜਿਹੜਾ ਹੈਗਾ ਆ ਉਹ ਕਿਸ ਤਰੀਕੇ ਦਾ ਆ, ਇਹ ਸਾਡੇ ਸਰੋਤਿਆਂ ਦੇ ਨਾਲ ਬਾਪੂ ਜੀ ਜਿ- ਜਿਸ ਤਰੀਕੇ ਦੇ ਨਾਲ ਤੁਹਾਨੂੰ ਸਹੀ ਲੱਗਿਆ, ਜਿਹੜੇ ਵੀ ਢੰਗ ਦੇ ਨਾਲ ਤੁਹਾਨੂੰ ਸਹੀ ਲੱਗਿਆ, ਸਾਡੇ ਸਰੋਤਿਆਂ ਦੇ ਨਾਲ ਜ਼ਰੂਰ ਸਾਂਝ ਪਾਓ ਜੀ। ਹਾਂਜੀ ਬਾਪੂ ਜੀ।
ਸਾਡੇ ਬਹੁਤ ਸਾਰੇ ਅੱਜ ਤੱਕ ਪ੍ਰਚਾਰਕਾਂ ਨੇ ਜਾਂ ਲਿਖਾਰੀਆਂ ਨੇ ਇਹ ਪੰਜ ਖੰਡ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਅਲੱਗ-ਅਲੱਗ ਇਹਨਾਂ ਦੀ ਵੰਡ ਕੀਤੀ ਹੋਈ ਹੈ। ਹੁਣ ਐਉਂ ਲਾ ਲਓ, ਆਪਾਂ ਰੋਜ਼ਾਨਾ ਦੀ ਜ਼ਿੰਦਗੀ 'ਚ ਸਾਡੇ ਸਰੀਰ ਦੇ ਕੁਝ ਅੰਗ ਨੇ, ਬਾਕੀ ਸਾਰਾ ਸਰੀਰ ਬੇਸ਼ੱਕ ਤੰਦਰੁਸਤ ਹੈ, ਤਾਕਤਵਰ ਹੈ, ਪਰ ਜੇ ਇੱਕ ਅੰਗ ਦੀ ਵੀ ਕਮੀ ਹੋਵੇ ਤਾਂ ਅਸੀਂ ਪੂਰੀ ਤਰ੍ਹਾਂ ਕੰਮ ਨਹੀਂ ਕਰ ਸਕਦੇ।
ਜੀ। ਹੂੰ
ਮਿਸਾਲ ਦੇ ਤੌਰ ਤੇ ਸਾਡਾ ਸਾਰਾ ਸਰੀਰ ਤੰਦਰੁਸਤ ਹੈ ਪਰ ਅੱਖਾਂ ਨਹੀਂ ਹੈਗੀਆਂ, ਤਾਂ ਸਾਨੂੰ ਉਹਦੀ ਘਾਟ ਪੂਰੀ ਕਰਨੀ ਔਖੀ ਹੈ, ਅਸੀਂ ਉਹਦੀ ਘਾਟ ਪੂਰੀ ਨਹੀਂ ਕਰ ਸਕਦੇ।
ਹੂੰ ਹੂੰ
ਤਾਂ ਸਰੀਰ 'ਚ ਇਹ ਕੰਮ ਕਰਨ ਦੀ ਫਿਰ ਕਮਜ਼ੋਰੀ, ਕਮੀ ਆਉਣੀ ਓ ਆਉਣੀ ਹੈ। ਇਸੇ ਤਰ੍ਹਾਂ ਜੇ ਸਾਨੂੰ ਸੁਣਾਈ ਨਹੀਂ ਦਿੰਦਾ, ਕੰਨ ਕੰਮ ਨਹੀਂ ਕਰਦੇ, ਤਾਂ ਉਹ ਕਮੀ ਸਾਨੂੰ ਮਜਬੂਰ ਕਰੇਗੀ ਕਿ ਹੁਣ ਮੈਂ ਇਹਦਾ ਬਦਲ ਕੀ ਲੱਭਾਂ।
ਹੂੰ
ਮੇਰੀ ਲੱਤ ਕੰਮ ਨਹੀਂ ਕਰਦੀ, ਮੇਰੇ ਹੱਥ ਕੰਮ ਨਹੀਂ ਕਰਦੇ, ਮੇਰੇ ਸਰੀਰ ਦਾ ਕੋਈ ਵੀ ਅੰਗ ਜਦੋਂ ਕੰਮ ਨਹੀਂ ਕਰਦਾ ਤਾਂ ਉਹਦੇ ਨਾਲ ਮੈਨੂੰ ਪੂਰੀ ਤਰ੍ਹਾਂ ਤੰਦਰੁਸਤੀ ਦੀ ਗੱਲ ਨਹੀਂ ਹੋ ਸਕਣੀ, ਮੈਂ ਸਾਰੇ ਕੰਮ ਜ਼ਿੰਮੇਵਾਰੀ ਨਾਲ ਨਹੀਂ ਨਿਭਾ ਸਕਾਂਗਾ।
ਹੂੰ
ਇਸੇ ਤਰ੍ਹਾਂ ਮਸ਼ੀਨਰੀ ਦੇ ਵਿੱਚ ਲਾ ਲਓ, ਤੇ ਜਦੋਂ ਮਸ਼ੀਨਰੀ ਦੇ ਵਿੱਚ ਭਾਵੇਂ ਗੱਡੀ ਪੰਜਾਹ ਲੱਖ ਦੀ ਵੀ ਕਿਉਂ ਨਾ ਹੋਵੇ, ਪਰ ਜੇ ਇੱਕ ਟਾਇਰ ਵੀ ਉਹਦਾ ਪੈਂਚਰ ਹੋ ਗਿਆ, ਭਾਵੇਂ ਉਹ ਟਾਇਰ ਪੈਂਚਰ ਬੜੇ ਸਸਤੇ ਜੇ ਪੈਸਿਆਂ ਦਾ ਲੱਗ ਜਾਂਦਾ, ਚਾਲੀ ਪੰਜਾਹ ਰੁਪਈਆਂ ਦਾ ਪੈਂਚਰ ਲੱਗ ਜਾਵੇਗਾ, ਪਰ ਗੱਡੀ ਨਹੀਂ ਚੱਲ ਸਕੇਗੀ ਜਿਤਨੀ ਦੇਰ ਤੱਕ ਪੈਂਚਰ ਨਹੀਂ ਲੱਗਦਾ।
ਹੂੰ
ਇਸੇ ਤਰ੍ਹਾਂ ਹੋਰ ਕੋਈ ਵੀ ਨੁਕਸ ਗੱਡੀ ਮੋਟਰ 'ਚ ਪੈ ਜਾਵੇ, ਉਹਦੇ ਵਿੱਚ ਕਮੀ ਰੜਕਦੀ ਰਹੇਗੀ ਜਿੰਨੀ ਦੇਰ ਤੱਕ ਉਹ ਨੁਕਸ ਆਪਾਂ ਠੀਕ ਨਹੀਂ ਕਰਵਾ ਲੈਂਦੇ।
ਜੀ।
ਜ਼ਿੰਦਗੀ ਦੇ ਸਾਰੇ ਖੇਤਰ ਨੇ ਜਿਹੜੇ, ਉਹਦੇ ਵਿੱਚੋਂ ਕਮੀਆਂ ਦੂਰ ਕਰਨ ਵਾਸਤੇ ਗੁਰਬਾਣੀ ਨੇ ਬੇਅੰਤ ਉਪਦੇਸ਼ ਕੀਤੇ ਨੇ। ਸਾਡੇ ਬਹੁਤ ਸਾਰੇ ਭੈਣ ਭਰਾ ਤਾਂ ਕੋਈ ਇੱਕ ਪੰਕਤੀ ਚੁੱਕ ਕੇ ਬਹਿ ਜਾਂਦਾ, ਜਾਂ ਤਾਂ ਉਹਦਾ ਰੱਟਾ ਲਾਈ ਜਾਂਦਾ ਤੇ ਜਾਂ ਫਿਰ ਦੂਜਿਆਂ ਤੇ ਰੋਹਬ ਜਮਾਈ ਜਾਂਦਾ, ਦੇਖੋ ਜੀ ਗੁਰੂ ਸਾਹਿਬ ਨੇ ਤਾਂ ਆਹ ਲਿਖਿਆ ਪਿਆ।
ਹੂੰ
ਮੈਂ ਉਹਨੂੰ ਬਾਰ-ਬਾਰ ਬੇਨਤੀ ਕਰਦਾ, ਭਲਿਆ ਲੋਕਾ, ਇਹੋ ਹੀ ਇੱਕ ਪੰਕਤੀ ਨਹੀਂ ਲਿਖੀ ਹੋਈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਇੰਨਾ ਕੁਝ ਲਿਖਿਆ ਪਿਆ, ਤਕਰੀਬਨ ਨੜਿਨਵੇਂ ਪਰਸੈਂਟ ਸਿੱਖਾਂ ਨੇ ਉਹ ਸਾਰਾ ਕੁਝ ਨਹੀਂ ਪੜ੍ਹਿਆ, ਤੇ ਨਾ ਪੜ੍ਹੇ ਦੇ ਕਾਰਨ ਉਹ ਇੱਕ ਦੋ ਪੰਕਤੀ ਜਾਂ ਇੱਕ ਦੋ ਸ਼ਬਦ ਚੁੱਕ ਕੇ ਦੂਜੇ ਦੇ ਉੱਤੇ ਰੋਹਬ ਪਾਉਂਦੇ ਨੇ, ਉਹਦੇ ਮੱਥੇ ਮੜ੍ਹਦੇ ਨੇ।
ਹੂੰ
ਇਹਦਾ ਮਤਲਬ ਤੁਸੀਂ ਫਿਰ ਗੁਰਬਾਣੀ ਨੂੰ ਨਹੀਂ ਮੰਨਦੇ, ਗੁਰੂ ਸਾਹਿਬ ਤਾਂ ਫਿਰ ਐਂ ਕਹਿੰਦੇ ਨੇ। ਕੋਈ ਕਿਸੇ ਤਰ੍ਹਾਂ ਦਾ, ਕੋਈ ਕਿਸੇ ਤਰ੍ਹਾਂ ਦਾ ਸ਼ਬਦ ਲੈ ਕੇ ਉਹਨੂੰ ਬਾਰ-ਬਾਰ ਦੁਹਰਾਉਂਦਾ ਰਹਿੰਦਾ, ਤੇ ਕਈ ਤਾਂ ਭੈਣ ਭਰਾ ਵਾਹਿਗੁਰੂ ਮੰਤਰ ਦਾ ਜਾਪ ਰੱਟਾ ਲਾ ਕੇ ਉਹਦਾ ਸਿਮਰਨ ਕਰੀ ਜਾ ਰਹੇ ਨੇ, ਤੇ ਕਈ ਕੋਈ ਹੋਰ ਸ਼ਬਦ ਲੈ ਕੇ ਉਹਦਾ ਰੱਟਾ ਲਾ ਕੇ ਸਿਮਰਨ ਕਰੀ ਜਾ ਰਹੇ ਨੇ।
ਹੂੰ ਜੀ।
ਕਈ ਤਾਂ ਦੁੱਖ ਭੰਜਨੀ ਆਦਿਕ ਗੁਟਕੇ ਵੀ ਅੰਮ੍ਰਿਤਸਰ ਦੇ ਦੁਕਾਨਦਾਰਾਂ ਨੇ ਛਾਪੇ ਹੋਏ ਨੇ, ਜਿੱਥੇ ਦੁੱਖ ਭੰਜਨੀ ਅਖੌਤੀ ਬੇਰੀ ਉਹ ਸਾਡੇ ਮੱਥੇ ਮੜ੍ਹ ਦਿੱਤੀ ਗਈ ਹੈ। ਤੇ ਇਸੇ ਤਰ੍ਹਾਂ ਦੁੱਖ ਭੰਜਨੀ ਇੱਕ ਲੜਕੀ ਜਿਹੜੀ ਕਿ ਆਪਣੇ ਪਤੀ ਦਾ ਕੋਹੜ ਦੂਰ ਕਰਨ ਵਾਸਤੇ ਆਉਂਦੀ ਹੈ, ਉਹੇ ਜੇ ਉਹਨਾਂ ਦੇ ਨਾਮ ਤੇ ਉਹ ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਇਹੋ ਜਿਹੇ ਗੁਟਕੇ ਛਾਪ ਕੇ ਵੀ ਵੇਚੇ ਵੰਡੇ ਜਾ ਰਹੇ ਨੇ ਤੇ ਆਹ ਦੇਖੋ ਜੀ ਗੁਰਬਾਣੀ 'ਚ ਤਾਂ ਲਿਖਿਆ ਹੋਇਆ, ਇਹ ਜਿਹੜਾ ਤੁਸੀਂ ਸ਼ਬਦ ਬਾਰ-ਬਾਰ ਇੰਨੀ ਵਾਰ ਪੜ੍ਹੋਗੇ ਤੁਹਾਡੇ ਸਾਰੇ ਕਸ਼ਟ ਆਪਣੇ ਆਪ ਦੂਰ ਹੋ ਜਾਣਗੇ। ਕੀ ਇਹ ਜਿਹੜੀ ਗੁਰਬਾਣੀ ਹੈ ਇਹਨਾਂ ਕੰਮਾਂ ਵਾਸਤੇ ਲਿਖੀ ਗਈ ਸੀ?
ਜੀ।
ਜੇ ਇਹਨਾਂ ਕੰਮਾਂ ਵਾਸਤੇ ਸਾਰੇ ਕਸ਼ਟ ਦੂਰ ਕਰਨ ਨੂੰ ਲਿਖੀ ਹੋਈ ਸੀ, ਆ ਸਾਰੇ ਮੰਨੀ ਜਾਂਦੇ ਨੇ ਕਿ ਅੱਠਵੇਂ ਪਾਤਸ਼ਾਹ ਨੂੰ ਚੇਚਕ ਦੀ ਬਿਮਾਰੀ ਆ ਗਈ ਸੀ, ਫਿਰ ਉਹਨਾਂ ਦੀ ਚੇਚਕ ਦੀ ਬਿਮਾਰੀ ਤੇ ਦੂਰ ਨਹੀਂ ਹੋਈ ਕਿਸੇ ਮੰਤਰ ਜਾਪ ਦੇ ਨਾਲ, ਪਰ ਉਹ ਪਖੰਡ ਅੱਜ ਤੱਕ ਉੱਥੇ ਚੱਲ ਰਿਹਾ ਹੈ ਕਿ ਕਿ ਉਹ ਤਾਂ ਜੀ ਚੇਚਕ ਦੀ ਬਿਮਾਰੀ ਤਾਂ ਲੋਕਾਂ ਤੇ ਬਹੁਤ ਆ ਗਈ ਸੀ, ਗੁਰੂ ਹਰਕ੍ਰਿਸ਼ਨ ਸਾਹਿਬ ਨੇ ਲੋਕਾਂ ਦੀ ਬਿਮਾਰੀ ਆਪਣੇ ਉੱਤੇ ਲੈ ਲਈ।
ਹੂੰ।
ਲਾਹਨਤ ਹੈ ਇਹੋ ਜਿਹੇ ਜਿਹੜੇ ਕਥਾਕਾਰਾਂ ਨੂੰ, ਜਿਹੜੇ ਇਹੋ ਜਿਹੀਆਂ ਕਹਾਣੀਆਂ ਸੁਣਾਉਂਦੇ ਨੇ।
ਹੂੰ।
ਫਿਰ ਇਹੋ ਹੀ ਕਹਿਣਾ ਪਵੇਗਾ ਕਿ ਭਾਈ ਕਥਾਕਾਰੋ, ਜੇ ਗੁਰੂ ਸਾਹਿਬ ਨੌ ਦਸ ਸਾਲ ਦੀ ਉਮਰ ਦੇ ਵਿੱਚ ਲੋਕਾਂ ਦੀ ਬਿਮਾਰੀ ਆਪਣੇ ਉੱਤੇ ਲੈ ਕੇ ਉਹ ਜੋਤੀ ਜੋਤ ਸਮਾ ਜਾਂਦੇ ਨੇ, ਫਿਰ ਤੁਸੀਂ ਵੀ ਮਰ ਲਓ, ਲੋਕਾਂ ਦੀਆਂ ਬਿਮਾਰੀਆਂ ਆਪਣੇ ਉੱਤੇ ਲੈ ਕੇ ਵਿਖਾਓ, ਤੇ ਤੁਸੀਂ ਕਦੇ ਲੋਕਾਂ ਵਾਸਤੇ ਕੁਝ ਕਰਕੇ ਤਾਂ ਵਿਖਾ ਦਿਓ ਕਿ ਕੇਵਲ ਭਾਸ਼ਣ ਹੀ ਝਾੜਦੇ ਰਹੋਗੇ।
ਹੂੰ।
ਪਰ ਨਹੀਂ, ਉਹਨਾਂ ਨੇ ਹੱਥੀਂ ਕੁਝ ਨਹੀਂ ਕਰਨਾ, ਲੋਕਾਂ ਨੂੰ ਮੂਰਖ ਬਣਾਉਣਾ ਹੈ ਤੇ ਲੁੱਟ ਕੇ ਖਾਣਾ ਹੈ, ਆਪਣਾ ਰੋਜ਼ਗਾਰ ਇਹਨਾਂ ਨੇ ਚਲਾਉਣਾ ਹੈ।
ਹੂੰ।
ਤੋ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਨੇ, ਸੰਪੂਰਨਤਾ ਦੇ ਵਾਸਤੇ ਸਾਨੂੰ ਬਹੁਤ ਕੁਝ ਕਰਨਾ ਪੈਣਾ ਹੈ, ਕਿੰਨੇ ਸਾਰੇ ਕੰਮ ਸਿੱਖਣੇ ਪੈਣੇ ਹੈ ਤੇ ਕਿੰਨਾ ਸਾਰਾ ਰਹਿਣ ਸਹਿਣ ਦਾ ਢੰਗ ਸਿੱਖਣਾ ਪੈਣਾ ਹੈ, ਉੱਠਣ ਬੈਠਣ ਬੋਲਣ ਚੱਲਣ ਦੇ ਸਲੀਕੇ ਸਿੱਖਣੇ ਪੈਣੇ ਨੇ, ਤੇ ਸਾਨੂੰ ਇਸੇ ਤਰ੍ਹਾਂ ਵਰਤੋਂ ਵਿਹਾਰ ਦੇ ਤਰੀਕੇ ਸਿੱਖਣੇ ਪੈਣੇ ਨੇ, ਫਿਰ ਰੁਜ਼ਗਾਰ ਵਾਸਤੇ ਬਹੁਤ ਕੁਝ ਸਿੱਖਣਾ ਪੈਣਾ, ਇੰਨਾ ਕੁਝ ਸਿੱਖਣਾ ਪੈਣਾ, ਇਹਦੇ ਤੋਂ ਬਿਨਾਂ ਅਸੀਂ ਪੂਰੀ ਤਰ੍ਹਾਂ ਕਾਮਯਾਬ ਇਨਸਾਨ ਨਹੀਂ ਬਣ ਸਕਦੇ, ਜਿਹੋ ਜਿਹਾ ਗੁਰੂ ਸਾਹਿਬ ਸੰਪੂਰਨ ਮਨੁੱਖ ਸਾਨੂੰ ਬਣਾਉਣਾ ਚਾਹੁੰਦੇ ਸਨ। ਹੁਣ ਆਪਾਂ ਜਪਜੀ ਸਾਹਿਬ ਦੀ ਸ਼ੁਰੂਆਤੀ ਗੱਲ ਤੋਂ ਅੱਜ ਸੰਖੇਪ ਤੌਰ ਤੇ ਲੈ ਕੇ ਆਪਾਂ ਸਿਰੇ ਤੇ ਪਹੁੰਚੇ ਹਾਂ। ਭਾਵ ਕਿ ਇੱਕੋ ਤੋਂ ਸ਼ੁਰੂ ਹੋ ਗਈ ਹੈ ਗੱਲ ਸਾਰੀ ਕਿ ਅਸੀਂ ਇੱਕ ਨੂੰ ਮੰਨਣ ਵਾਲੇ ਹਾਂ, ਹੋਰ ਕਿਸੇ ਨੂੰ ਨਹੀਂ ਮੰਨਦੇ।
ਹੂੰ।
ਹੁਣ ਕਦੇ ਤਜਰਬਾ ਕਰਕੇ ਵੇਖੋ, ਇਹ ਜਪਜੀ ਸਾਹਿਬ ਜਾਂ ਹੋਰ ਬਾਣੀ ਪੜ੍ਹਨ ਵਾਲੇ ਕੀ ਇੱਕੋ ਨੂੰ ਮੰਨਦੇ ਨੇ ਕਿ ਹਜ਼ਾਰਾਂ ਦੇਵੀ ਦੇਵਤੇ ਬਣਾਵਟੀ ਰੱਬ ਉਹਨਾਂ ਕਿੰਨਿਆਂ ਨੂੰ ਮੰਨੀ ਜਾਂਦੇ ਨੇ? ਫਿਰ ਇਸੇ ਤਰ੍ਹਾਂ ਤੀਰਥਾਂ ਤੇ ਭਟਕਣ ਦੀ ਲੋੜ ਹੈ ਕਿ ਨਹੀਂ ਹੈ? ਇਹ ਕੋਈ ਸੁਣਨ ਨੂੰ ਤਿਆਰ ਨਹੀਂ। ਗੁਰੂ ਸਾਹਿਬ ਤਾਂ ਕਹਿੰਦੇ ਨੇ ਤੀਰਥਾਂ ਤੇ ਜਾਣ ਦੀ ਲੋੜ ਨਹੀਂ ਹੈ, ਤੇ ਤੁਸੀਂ ਤਾਂ ਤੁਹਾਡੇ ਅੰਦਰ ਹੀ ਤੀਰਥ ਦਾ ਖਜ਼ਾਨਾ ਹੈ, ਤੁਸੀਂ ਪ੍ਰਮਾਤਮਾ ਨਾਲ ਉਹਦੇ ਨਿਯਮਾਂ ਨਾਲ ਜੁੜੋ, ਇਹੋ ਹੀ ਤੁਹਾਡਾ ਅੰਦਰ ਨੂੰ ਸਾਫ਼ ਕਰਨ ਵਾਲਾ ਨਿਯਮ ਹੈ। ਤੇ ਤੁਸੀਂ ਆਪਣੇ ਆਪ ਨੂੰ ਅੰਦਰੋਂ ਵਿਕਾਰਾਂ ਨੂੰ ਧੋ ਦਿਓ, ਬਾਹਰ ਧੋਣ ਦੇ ਨਾਲ ਕੋਈ ਫਾਇਦਾ ਨਹੀਂ ਹੋਣਾ, ਪਾਣੀ ਤਾਂ ਸਾਰੇ ਕਿਤੇ ਇੱਕੋ ਜਿਹਾ ਹੀ ਹੈ।
ਤੋ ਇਸੇ ਤਰ੍ਹਾਂ ਫਿਰ ਇਹ ਦੇਵੀ ਦੇਵਤੇ ਇਹ ਤੁਹਾਡਾ ਕੁਝ ਨਹੀਂ ਸਵਾਰ ਸਕਣਗੇ। ਅੱਗੋਂ ਗੁਰੂ ਸਾਹਿਬ ਚੱਲਦੇ ਚੱਲਦੇ ਤੇ ਫਿਰ ਕਹਿੰਦੇ ਨੇ ਸੁਣਨ ਦੇ ਨਾਲ ਤੁਹਾਡਾ ਇਕੱਲਾ ਕੁਝ ਨਹੀਂ ਬਣਨਾ, ਉਹਨੂੰ ਕਮਾਈ ਕਰਨੀ ਪੈਣੀ ਹੈ। ਸੁਣਿਆ ਸਿੱਧ ਪੀਰ ਸੁਰਨਾਥ। ਇਸੇ ਤਰ੍ਹਾਂ ਮੰਨੈ ਕੀ ਗਤ ਕਹੀ ਨਾ ਜਾਏ, ਇੱਥੇ ਮੰਨਣ ਵਾਲੇ ਬਹੁਤ ਨੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਹਿੰਦੇ ਨੇ, ਪਰ ਆਪਣਾ ਕੰਮ ਆਪਣੀ ਜ਼ਿੰਮੇਵਾਰੀ ਕੋਈ ਨਿਭਾਉਣ ਨੂੰ ਤਿਆਰ ਨਹੀਂ।
ਹੂੰ
ਫਿਰ ਅਸੰਖ ਸ਼ਬਦ ਆ ਜਾਂਦਾ, ਇੱਥੇ ਅਣਗਿਣਤ ਚੀਜ਼ਾਂ ਨੇ, ਉਹ ਵੀ ਤੁਹਾਨੂੰ ਦੱਸ ਦਿੱਤੀਆਂ। ਗਾਵਨ ਤੁਧ ਨੂੰ ਪਾਉਣ ਪਾਣੀ ਬੈਸੰਤਰ, ਇਹ ਪੌੜੀ ਵੀ ਆ ਗਈ। ਇਸੇ ਤਰ੍ਹਾਂ ਅੱਗੇ ਚੱਲਦੇ ਚੱਲਦੇ ਬਾਬਾ ਨਾਨਕ ਸਾਡਾ ਮਾਨਸਿਕ ਵਿਕਾਸ ਕਰਦਿਆਂ ਸਾਨੂੰ ਉੱਚੇ ਦਰਜੇ ਦੀ ਸਿੱਖਿਆ ਦਿੰਦਿਆਂ ਇਸ ਅਵਸਥਾ 'ਚ ਪਹੁੰਚ ਗਏ ਕਿ ਲਓ ਭਾਈ ਹੁਣ ਚਾਰ ਖੰਡ ਤਾਂ ਮੈਂ ਤੁਹਾਡੇ ਸਾਹਮਣੇ ਰੱਖ ਦਿੱਤੇ। ਤੇ ਜਿਵੇਂ ਪਹਿਲਾਂ ਆਉਂਦਾ ਧਰਮ ਖੰਡ ਕਾ ਇਹੋ ਧਰਮ ਕੀ, ਕਿ ਧਰਮ ਦੇ ਨਿਯਮਾਂ ਨੂੰ ਮੰਨ ਲਓ ਤੁਸੀਂ। ਤੇ ਫਿਰ ਗਿਆਨ ਖੰਡ ਕਾ ਆਖੋ ਕਰਮ, ਕੀ ਤੁਸੀਂ ਗਿਆਨ ਹਾਸਲ ਕਰ ਰਹੇ ਹੋ, ਕਿਹੜੇ ਧਰਮ ਦੀਆਂ ਗੱਲਾਂ ਕਰਦੇ ਹੋ?
ਹੂੰ
ਜੇ ਤੁਸੀਂ ਧਰਮ ਨੂੰ ਕੇਵਲ ਮੱਥੇ ਤਾਂ ਟੇਕਦੇ ਹੋ, ਪਰ ਗਿਆਨ ਖੰਡ ਤਾਂ ਤੁਹਾਡਾ ਖੁੱਲਿਆ ਹੀ ਨਹੀਂ ਹੈ, ਅਕਲ ਤਾਂ ਤੁਸੀਂ ਪ੍ਰਾਪਤ ਕੀਤੀ ਹੀ ਨਹੀਂ ਹੈ। ਫਿਰ ਕਰਮ ਖੰਡ ਕੀ ਬਾਣੀ ਜੋਰ, ਇਹ ਵੀ ਪਹਿਲਾਂ ਆ ਚੁੱਕਿਆ ਹੈ ਕਿ ਤੁਹਾਡੇ ਕੰਮ, ਤੁਹਾਡੀ ਤਾਕਤ, ਤੁਹਾਡੀ ਸਿਆਣਪ ਇਹ ਤੁਹਾਡੇ ਕੋਲ ਹੈ ਕਿ ਨਹੀਂ ਹੈ, ਉਹਦੀ ਯੋਗ ਵਰਤੋਂ ਕਰ ਰਹੇ ਹੋ ਕਿ ਨਹੀਂ ਕਰ ਰਹੇ ਹੋ, ਤੇ ਇਹ ਵੀ ਵੇਖਣਾ ਪਵੇਗਾ। ਇਹ ਸਾਰੀਆਂ ਮੰਜ਼ਲਾਂ ਤੈਅ ਕਰਦਾ ਗੁਰੂ ਨਾਨਕ ਸਾਹਿਬ ਦਾ ਇਹ ਫਲਸਫਾ ਸਾਨੂੰ ਇਸ ਸਿਖਰਲੀ ਮੰਜ਼ਲ ਤੇ ਅੱਜ ਅਠੱਤੀਵੀਂ ਪੌੜੀ 'ਚ ਪਹੁੰਚਾ ਰਹੇ ਨੇ ਬਾਬਾ ਨਾਨਕ ਜੀ ਕਿ ਮੈਂ ਤੁਹਾਨੂੰ ਭਾਈ ਸਾਰੀਆਂ ਗੱਲਾਂ ਜਪਜੀ ਦੇ ਵਿੱਚ ਦੱਸ ਦਿੱਤੀਆਂ ਨੇ, ਅੱਗੇ ਤੋਂ ਅੱਗੇ ਪੌੜੀ ਦਰ ਪੌੜੀ ਚੜ੍ਹਦੇ ਚਲੇ ਜਾਓ।
ਜੀ
ਸਮਝ ਲਓ ਅਠੱਤੀ ਪੌੜੀਆਂ ਤੁਸੀਂ ਚੜ੍ਹ ਜਾਣਾ ਤੇ ਅਠੱਤੀਵੀਂ ਪੌੜੀ ਦੇ ਵਿੱਚ ਇਸ ਬਾਣੀ ਦੀ ਸੰਪੂਰਨਤਾ ਹੈ। ਤੇ ਗੁਰੂ ਸਾਹਿਬ ਕਹਿੰਦੇ ਨੇ ਭਾਈ ਇੱਥੇ ਜਾ ਕੇ ਤੁਸੀਂ ਕੀ ਕਰਨਾ ਹੈ, ਲੈ ਹੁਣ ਧਿਆਨ ਦੇ ਲਓ ਇਹਦੇ ਵੱਲ।
ਜੀ।
ਹੁਣ ਉਦਾਹਰਣਾਂ ਦਿੱਤੀਆਂ ਗਈਆਂ ਨੇ ਗੁਰੂ ਨਾਨਕ ਸਾਹਿਬ ਵੱਲੋਂ ਕਿ ਇੱਕ ਸੁਨਿਆਰ ਹੈ, ਉਹ ਭੱਠੀ ਤਪਾਉਂਦਾ ਹੈ, ਉਹ ਇੱਕ ਆਇਰਨ ਲੋਹੇ ਦਾ ਇੱਕ ਵੱਡਾ ਟੋਟਾ ਰੱਖਦਾ ਹੈ, ਛੋਟੀ ਜਿਹੀ ਹਥੌੜੀ ਰੱਖਦਾ ਹੈ ਤੇ ਆਪਣਾ ਉਹ ਫੁਹਾਰਾ ਜਿਹੜਾ ਕਿ ਅੱਗ ਨਾਲ ਉਹ ਸਾਰੇ ਜਿਹੜੇ ਸੋਨੇ ਦੇ ਗਹਿਣੇ ਨੇ ਉਹਨਾਂ ਨੂੰ ਤਪਾਉਂਦਾ ਹੈ, ਪਿਘਲਾਉਂਦਾ ਹੈ, ਉਹ ਸਾਰੇ ਕੰਮ ਕਰਦਾ ਹੈ। ਤੇ ਨਤੀਜਾ ਕੀ ਨਿਕਲਦਾ ਹੈ? ਉਹ ਸੋਨੇ ਦੇ ਕਿਸੇ ਟੁਕੜੇ ਤੋਂ ਫਿਰ ਸੁੰਦਰ ਗਹਿਣਾ ਬਣਾਉਂਦਾ ਹੈ, ਗਹਿਣਾ ਬਣਾ ਕੇ ਉਹਦੀ ਵੱਡੀ ਕੀਮਤ ਵੱਟ ਸਕਦਾ ਹੈ।
ਹੂੰ
ਪਰ ਉਹ ਵਟੇਗਾ ਤਾਂ ਜੇ ਉਹਨੇ ਇਹ ਸਾਰੀ ਪ੍ਰਕਿਰਿਆ ਪੂਰੀ ਕਰ ਲਈ ਤੇ ਸੋਨੇ ਨੂੰ ਉਸ ਪ੍ਰਕਿਰਿਆ ਦੇ ਵਿੱਚੋਂ ਦੀ ਲੰਘਣਾ ਪਿਆ, ਤਾਂ ਫਿਰ ਕਿਸੇ ਬਾਦਸ਼ਾਹ ਦਾ ਉਹ ਮੁਕਟ ਬਣੇਗਾ, ਤਾਜ ਬਣੇਗਾ, ਕਿਸੇ ਮਹਾਰਾਣੀ ਦੇ ਗਲ ਦਾ ਹਾਰ ਬਣੇਗਾ, ਕਿਸੇ ਹੱਥਾਂ ਦੀਆਂ ਚੂੜੀਆਂ ਬਣੇਗਾ, ਕਿਸੇ ਦੇ ਹੋਰ ਅਨੇਕਾਂ ਪ੍ਰਕਾਰ ਦੇ ਸੁੰਦਰਤਾ ਵਧਾਉਣ ਵਾਸਤੇ ਉਹ ਗਹਿਣੇ ਬਣਦੇ ਨੇ।
ਹੂੰ
ਤੇ ਉਹ ਸੋਨਾ ਐਵੇਂ ਨਹੀਂ ਇਹੋ ਜਿਹਾ ਬਣਿਆ, ਉਹਦੇ ਪਿੱਛੇ ਉਹਨੂੰ ਅੱਗ ਦੇ ਵਿੱਚੋਂ ਦੀ ਲੰਘਣਾ ਪਿਆ।
ਤੇ ਉਹਨੂੰ ਹਥੌੜਿਆਂ ਦੀਆਂ ਸੱਟਾਂ ਖਾਣੀਆਂ ਪਈਆਂ ਨੇ, ਉਹਨੂੰ ਇੱਕ ਸੁਨਿਆਰ ਦੀ ਸਿਆਣਪ ਦੇ ਵਿੱਚੋਂ ਦੀ ਲੰਘਣਾ ਪਿਆ। ਇੰਨਾ ਕੁਛ ਗੁਰੂ ਨਾਨਕ ਸਾਹਿਬ ਨੇ ਤਾਂ ਸਮਝਾਇਆ ਭਾਈ ਕਿ ਤੁਹਾਨੂੰ ਇਹਨਾਂ ਉਦਾਹਰਣਾਂ ਦੇ ਨਾਲ ਇਹ ਗੱਲ ਸਮਝ ਆ ਜਾਵੇ ਕਿ ਇਹ ਤੁਹਾਨੂੰ ਵੀ ਇਹੋ ਜਿਹੇ ਹਾਲਾਤਾਂ ਦੇ ਵਿੱਚੋਂ ਦੀ ਲੰਘਣਾ ਪੈਣਾ, ਆਪਣੇ ਆਪ ਨੂੰ ਵਿਗੜੇ ਹਾਲਾਤ ਨਾਲ ਟੱਕਰਨ ਵਾਸਤੇ ਉਹ ਤਿਆਰ ਕਰਨਾ, ਆਪਣੀ ਸੁੰਦਰਤਾ, ਆਪਣੀ ਸਿਆਣਪ ਵਧਾਉਣ ਵਾਸਤੇ ਤੁਸੀਂ ਇਸ ਰਾਹ ਤੇ ਚੱਲਦੇ ਆ। ਜਦੋਂ ਸਿਖਰਲੀ ਮੰਜ਼ਿਲ ਤੇ ਪਹੁੰਚੋਗੇ ਤਾਂ ਫਿਰ ਤੁਸੀਂ ਇਹੋ ਜਿਹੇ ਇਨਸਾਨ ਬਣੇ ਹੋਏ ਮੈਨੂੰ ਨਜ਼ਰ ਆਉਣੇ ਚਾਹੀਦੇ ਹੋ। ਐਵੇਂ ਸਾਰੀ ਉਮਰ ਮੈਂ ਤਾਂ ਜਪਜੀ ਸਾਹਿਬ ਦੇ ਇੰਨੇ ਪਾਠ ਕਰਦਾ, ਮੈਂ ਤੇ ਸੁਖਮਨੀ ਸਾਹਿਬ ਦੇ ਇੰਨੇ ਪਾਠ ਕਰਦਾ, ਇਹਨਾਂ ਕੰਮਾਂ ਨਾਲ ਕੁਛ ਵੀ ਨਹੀਂ ਬਣਨਾ। ਜਿਹੋ ਜਿਹੀ ਸਿਖਰਲੀ ਮੰਜ਼ਿਲ ਤੇ ਗੁਰੂ ਨਾਨਕ ਸਾਹਿਬ ਸਾਨੂੰ ਪਹੁੰਚਾਉਣਾ ਚਾਹੁੰਦੇ ਨੇ, ਉਹੋ ਜਿਹੇ ਸਾਨੂੰ ਬਣਨਾ ਪਵੇਗਾ। ਇਹ ਠੀਕ ਹੈ ਕਿ ਸਾਰੇ ਇਨਸਾਨ ਸੌ ਪਰਸੈਂਟ ਉਹੋ ਜਿਹੇ ਵਧੀਆ ਨਹੀਂ ਬਣ ਸਕਦੇ, ਪਰ ਕੋਸ਼ਿਸ਼ ਤਾਂ ਕਰੀਏ। ਆਓ ਇਸ ਪੌੜੀ ਦਾ ਆਪਾਂ ਜਿਹੜਾ ਸਾਰੰਸ਼ ਹੈ ਉਹਦੀ ਵਿਚਾਰ ਕਰੀਏ।
ਜੀ।
ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਜਤ ਪਹਾਰਾ, ਭਾਈ ਤੁਹਾਡਾ ਜਤ ਸਤ, ਆਪਣੇ ਆਪੇ ਤੇ ਕੰਟਰੋਲ ਕਰਨਾ, ਬੁਰਾਈਆਂ ਤੋਂ ਬਚਣਾ, ਕਿਤੇ ਵੀ ਜੇ ਤਾਕਤ ਜੇ ਅਕਲ ਤੁਹਾਡੇ ਕੋਲੇ ਆਈ ਗਈ ਹੈ ਤਾਂ ਉਹਦੀ ਕਦੇ ਵੀ ਗਲਤ ਵਰਤੋਂ ਨਹੀਂ ਕਰਨੀ। ਮਿਸਾਲ ਦੇ ਤੌਰ ਤੇ ਆਪਣੇ ਕੋਲੇ ਹੱਥ ਤਾਂ ਸਾਰਿਆਂ ਕੋਲੇ ਨੇ, ਇਹ ਹੱਥ ਪਰਉਪਕਾਰ ਵੀ ਕਰ ਸਕਦੇ ਨੇ, ਇਹ ਹੱਥ ਕਿਸੇ ਤੇ ਜ਼ੁਲਮ ਵੀ ਢਾ ਸਕਦੇ ਨੇ, ਕਿਸੇ ਨੂੰ ਕਤਲ ਵੀ ਕਰ ਸਕਦੇ ਨੇ। ਇਹ ਦੋ ਪੈਰ ਨੇ, ਇਹ ਨੇਕੀ ਦੇ ਰਾਹ ਤੇ ਵੀ ਚੱਲ ਸਕਦੇ ਨੇ, ਪਰ ਬੁਰਾਈ ਦੇ ਰਾਹ ਤੇ ਵੀ ਜਾ ਸਕਦੇ ਨੇ। ਇਸੇ ਤਰ੍ਹਾਂ ਅੱਖਾਂ, ਕੰਨ, ਨੱਕ, ਇਹ ਚੰਗੇ ਕੰਮਾਂ ਵਾਸਤੇ ਵੀ ਇਹਨਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ ਤੇ ਬੁਰੇ ਕੰਮਾਂ ਵਾਸਤੇ ਵੀ ਵਰਤੋਂ ਕੀਤੀ ਜਾ ਸਕਦੀ ਹੈ। ਇਹ ਸਾਡਾ ਸੋਹਣਾ ਸਰੀਰ ਬਣਿਆ, ਇਹਨੂੰ ਭਲੇ ਕੰਮਾਂ ਵਾਸਤੇ ਵੀ ਵਰਤਿਆ ਜਾ ਸਕਦਾ ਹੈ। ਜਿਵੇਂ ਬਾਬਾ ਨਾਨਕ ਨੇ, ਭਗਤ ਸਾਹਿਬਾਨ ਨੇ, ਹੋਰ ਦੁਨੀਆ ਦੇ ਬੇਅੰਤ ਪਰਉਪਕਾਰੀ ਲੋਕ ਨੇ, ਉਹਨਾਂ ਨੇ ਇਹ ਸੋਹਣੇ ਸਰੀਰ ਨੂੰ ਐਵੇਂ ਮਿੱਟੀ ਦੀ ਢੇਰੀ ਨਹੀਂ ਜਾਣਿਆ, ਇਹਦੇ ਤੋਂ ਬਹੁਤ ਕੰਮ ਲਏ ਨੇ, ਬੜੇ ਪਰਉਪਕਾਰ ਕੀਤੇ ਨੇ। ਕੀ ਅਸੀਂ ਇਹਦੇ ਨਾਲ ਪਰਉਪਕਾਰ ਕਰਦੇ ਹਾਂ ਸੋਹਣੇ ਸਰੀਰ ਦੇ ਨਾਲ ਕਿ ਨਹੀਂ? ਤੇ ਦੇਖਣਾ ਇਹ ਹੈ ਕਿ ਇਸੇ ਸਰੀਰ ਦੇ ਨਾਲ ਬੁਰੇ ਕੰਮ ਵੀ ਕੀਤੇ ਜਾ ਸਕਦੇ ਨੇ ਤੇ ਸਾਡੇ ਆਲੇ ਦੁਆਲੇ ਬਹੁਤ ਕੰਮ ਬੁਰੇ ਹੋ ਰਹੇ ਨੇ। ਉਹ ਕਿੰਨੇ ਡਾਕੇ, ਚੋਰੀਆਂ, ਲੁੱਟਾਂ ਖੋਹਾਂ, ਕਤਲੋ ਗਾਰਤ, ਊਚ ਨੀਚ, ਕਿੰਨਾ ਕੁਛ ਬੁਰਾ ਵਾਪਰਿਆ ਹੋਇਆ ਹੈ। ਕੀ ਅਸੀਂ ਉਹਨੂੰ ਬੁਰਾਈਆਂ ਨੂੰ ਦੂਰ ਕਰਨ ਵਾਸਤੇ ਆਪਣਾ ਯੋਗਦਾਨ ਪਾਇਆ ਕਿ ਨਹੀਂ ਪਾਇਆ? ਇਹ ਸਰੀਰ ਦੀ ਕਿਹੜੇ ਪਾਸੇ ਆਪਾਂ ਵਰਤੋਂ ਕਰ ਰਹੇ ਹਾਂ?
ਤੇ ਇੱਥੇ ਤਾਂ ਗੁਰੂ ਸਾਹਿਬ ਨੇ ਸਾਰੀ ਦੀ ਸਾਰੀ ਬਾਣੀ ਚੰਗਾ ਇਨਸਾਨ ਬਣਾਉਣ ਵਾਸਤੇ ਉਹਦੀ ਰਚਨਾ ਕੀਤੀ ਹੈ, ਪਰ ਅਸੀਂ ਕਿਹੜੇ ਰਾਹ ਤੇ ਚੱਲੇ ਆ? ਕਿਤੇ ਅਖੰਡ ਪਾਠ ਅਸੀਂ ਕਰਾ ਲਏ, ਕਿਤੇ ਕੋਤਰੀਆਂ ਕਰਾ ਲਈਆਂ, ਕਿਤੇ ਨਗਰ ਕੀਰਤਨ ਕੱਢ ਲਏ, ਤੇ ਕਿਤੇ ਰੈਣ ਸਵਾਈ ਕੀਰਤਨ ਕਰ ਲਏ, ਕਿਤੇ ਨਾਮ ਸਿਮਰਨ ਕਰ ਲਿਆ। ਅਸੀਂ ਤਾਂ ਰਸਮੀ ਤੌਰ ਤੇ ਪੈਸਾ ਵੀ ਉਜਾੜ ਦਿੱਤਾ, ਸਮਾਂ ਵੀ ਬਰਬਾਦ ਕਰ ਦਿੱਤਾ, ਪਰ ਇੰਨਾ ਗੁਰਬਾਣੀ ਦਾ ਉੱਚੇ ਦਰਜੇ ਦਾ ਖਜ਼ਾਨਾ ਸਾਡੇ ਕੋਲੇ ਹੋਣ ਦੇ ਬਾਵਜੂਦ ਪਰ ਅਸੀਂ ਬਹੁਗਿਣਤੀ ਸਿੱਖ ਚੰਗੇ ਇਨਸਾਨ ਨਹੀਂ ਬਣ ਸਕੇ, ਗੁਰਬਾਣੀ ਨੂੰ ਸਮਝ ਕੇ ਆਪਣੇ ਜੀਵਨ ਵਿੱਚ ਲਾਗੂ ਨਹੀਂ ਕਰ ਸਕੇ। ਗੁਰੂ ਸਾਹਿਬ ਕਹਿੰਦੇ ਨੇ ਬੁਰਾਈਆਂ ਤੋਂ ਆਪਣੇ ਆਪ ਨੂੰ ਰੋਕ ਲਓ, ਇਹ ਤੁਹਾਡਾ ਪਹਾਰਾ ਬਣ ਜਾਵੇ, ਭਾਵ ਕਿ ਭੱਠੀ ਬਣ ਜਾਵੇ, ਜਿੱਥੇ ਉਹ ਭੱਠੀ ਦੇ ਵਿੱਚ ਸੋਨਾ ਜਾਂ ਲੋਹਾ ਪਿਘਲਾਇਆ ਜਾਂਦਾ ਹੈ।
ਹੂੰ।
ਫਿਰ ਜਦੋਂ ਤੁਸੀਂ ਭੱਠੀ ਦੇ ਵਿੱਚ ਆਪਣੇ ਆਪ ਨੂੰ ਤਾਲਿਆ, ਭਾਵ ਕਿ ਮੁਸ਼ਕਲਾਂ ਝੱਲ ਲਈਆਂ, ਮੁਸੀਬਤਾਂ ਝੱਲ ਲਈਆਂ, ਫਿਰ ਆਪਣੇ ਅੰਦਰ ਧੀਰਜ ਵੀ ਪੈਦਾ ਕਰ ਲਓ, ਮੁਸ਼ਕਲਾਂ 'ਚ ਘਬਰਾਉਣਾ ਨਹੀਂ ਹੈ। ਜਿਵੇਂ ਸੁਨਿਆਰ ਉਹ ਸੋਨੇ ਦੇ ਉੱਤੇ ਸੱਟਾਂ ਮਾਰਦਾ ਤੇ ਸੋਨਾ ਉਹਦੇ ਹੱਥ ਚੋਂ ਨਿਕਲ ਕੇ ਨਹੀਂ ਭੱਜ ਜਾਂਦਾ ਕਿਤੇ, ਉਹ ਸੱਟਾਂ ਬਰਦਾਸ਼ਤ ਕਰਦਾ ਤੇ ਸੁਨਿਆਰਾ ਵੀ ਜਾਣਦਾ ਮੈਂ ਇਹਦੇ ਸੱਟ ਮਾਰ ਕੇ ਇਹਦਾ ਬਣਾਉਣਾ ਕੀ ਹੈ। ਆਪਣੇ ਆਪ ਨੂੰ ਇਸ ਤਰ੍ਹਾਂ ਧੀਰਜ ਦੇ ਵਿੱਚ ਰੱਖੋ ਅਤੇ ਜੇ ਤੁਹਾਨੂੰ ਕਿਤੇ ਮੁਸ਼ਕਲਾਂ ਆਉਂਦੀਆਂ ਨੇ, ਉਹਨਾਂ ਮੁਸ਼ਕਲਾਂ ਨੂੰ ਝੱਲ ਕੇ ਅੱਗੇ ਸਫਲਤਾ ਹਾਸਲ ਕਰਨ ਦਾ ਰਾਹ ਲੱਭੋ।
ਹੂੰ।
ਅਹਿਰਣ ਮਤ ਤੁਹਾਡੀ ਅਕਲ ਹੈ, ਮਾਨੋ ਉਹ ਲੋਹੇ ਦੀ ਹਥੌੜੀ ਬਣ ਜਾਵੇ, ਤੇ ਇਹ ਤੁਹਾਡੀ ਅਕਲ ਹੈ ਕਿ ਤੁਸੀਂ ਅਕਲ ਦੀ ਵਰਤੋਂ ਕਿਵੇਂ ਕਰਨੀ ਹੈ। ਜਿਵੇਂ ਲੋਹੇ ਤੇ ਸੱਟਾਂ ਪੈਂਦੀਆਂ ਨੇ, ਹਥੌੜਾ ਵੀ ਸੱਟਾਂ ਮਾਰਦਾ, ਪਰ ਉਹਦਾ ਆਪਣਾ ਕੋਈ ਨੁਕਸਾਨ ਨਹੀਂ ਹੁੰਦਾ, ਉਹ ਉਸੇ ਤਰ੍ਹਾਂ ਕਾਇਮ ਰਹਿੰਦਾ। ਤੁਸੀਂ ਆਪਣੇ ਆਪ ਨੂੰ ਕਾਇਮ ਰੱਖਣਾ ਹੈ, ਉਹ ਸੱਟਾਂ ਬੇਸ਼ੱਕ ਤੁਹਾਡੇ ਤੇ ਪੈਂਦੀਆਂ ਰਹਿਣ। ਅਹਿਰਣ ਮਤ, ਇਹ ਤੁਹਾਡੀ ਮੱਤ ਹੈ, ਲੋਹੇ ਵਾਂਗ ਮਜ਼ਬੂਤ ਹੋ ਜਾਵੇ। ਵੇਦ ਹਥਿਆਰ, ਇੱਥੇ ਵੇਦ ਦਾ ਮਤਲਬ ਹੈ ਵਿਦ, ਵਿੱਦਿਆ, ਅਕਲ, ਗਿਆਨ। ਵਿਦ ਤੋਂ ਵੇਦ ਸ਼ਬਦ ਬਣਿਆ ਹੋਇਆ, ਇਹਦਾ ਮਤਲਬ ਹੈ ਵਿੱਦਿਆ। ਇਹ ਤੁਹਾਡਾ ਹਥਿਆਰ ਕੀ ਬਣ ਜਾਵੇ? ਵਿੱਦਿਆ, ਗਿਆਨ, ਅਕਲ, ਇਹ ਤੁਹਾਡਾ ਹਥਿਆਰ ਬਣ ਜਾਵੇ। ਤੁਸੀਂ ਆਪਣੀ ਅਕਲ ਦੇ ਨਾਲ ਬੇਅੰਤ ਵਿਗੜੇ ਕਾਰਜਾਂ ਨੂੰ ਰਾਸ ਕਰ ਸਕਦੇ ਹੋ। ਅਕਲ ਦਾ ਖਾਨਾ ਆਪਣਾ ਖੋਲ ਲਓ, ਅਕਲਵੰਦ ਬਣ ਜਾਓ। ਅੱਛਾ, ਫਿਰ ਕੀ ਹੋਵੇਗਾ? ਭਉ ਖੱਲਾਂ ਜਿਹੜੀਆਂ ਅੱਗ ਨੂੰ ਤੇਜ਼ ਕਰਨ ਵਾਸਤੇ, ਅੱਗੇ ਬਿਜਲੀ ਵਗੈਰਾ ਤਾਂ ਹੁੰਦੀ ਨਹੀਂ ਸੀ, ਖੱਲ ਦੀਆਂ ਦੋ ਜਿਹੜੀਆਂ ਉਹ ਪੰਪ ਮਾਰਨ ਵਾਸਤੇ ਥੈਲੀਆਂ ਬਣਾਈਆਂ ਹੁੰਦੀਆਂ ਸੀ, ਉਹਨਾਂ ਦੇ ਰਾਹੀਂ ਹਵਾ ਭੇਜੀ ਜਾਂਦੀ ਸੀ ਅੱਗ ਦੇ ਵੱਲ ਤੇ ਅੱਗ ਫਿਰ ਤੇਜ਼ ਹੋ ਜਾਂਦੀ ਸੀ। ਗੁਰੂ ਸਾਹਿਬ ਕਹਿੰਦੇ ਨੇ ਤੁਹਾਡਾ ਇਹ ਇਹਨਾਂ ਨਿਯਮਾਂ ਨੂੰ ਸਮਝ ਕੇ ਉਹ ਉਹਦੇ ਜਿਹੜੇ ਨਿਯਮ ਨੇ, ਰੱਬ ਦਾ ਭਉ ਜਿਹਨੂੰ ਆਪਾਂ ਕਹਿੰਦੇ ਆ, ਉਹਦਾ ਪਿਆਰ, ਉਹਦਾ ਡਰ ਉਹ ਤੁਹਾਡੇ ਅੰਦਰ ਹੋਵੇ, ਉਹ ਤੁਹਾਡੀਆਂ ਖੱਲਾਂ ਬਣ ਜਾਣ ਕਿ ਭਾਵ ਇਹ ਡਰ ਰੱਖਣਾ ਮਨ 'ਚ ਕਿ ਮੈਂ ਬੁਰਾ ਕੰਮ ਨਹੀਂ ਕਰਨਾ, ਇਹ ਕੰਮ ਤੋਂ ਮੈਨੂੰ ਰੋਕਿਆ ਗਿਆ ਬਾਬਾ ਨਾਨਕ ਵੱਲੋਂ। ਅਗਨ ਤਪ ਤਾਓ, ਇਹ ਜਿਹੜਾ ਤੁਹਾਨੂੰ ਤਪਾਇਆ ਜਾਂਦਾ ਹੈ, ਮੁਸੀਬਤਾਂ ਆਉਂਦੀਆਂ ਨੇ, ਇਹ ਸਮਝ ਲਓ ਤੁਹਾਨੂੰ ਅੱਗ ਦੀ ਭੱਠੀ 'ਚ ਤਪਾਇਆ ਜਾ ਰਿਹਾ ਹੈ, ਪਰ ਘਬਰਾ ਨਹੀਂ ਜਾਣਾ। ਅਸੀਂ ਕਹਿਣ ਨੂੰ ਤਾਂ ਰੋਜ਼ ਕਹਿੰਦੇ ਆ ਗੁਰੂ ਅਰਜਨ ਸਾਹਿਬ ਘਬਰਾਏ ਨਹੀਂ, ਤੱਤੀਆਂ ਤਵੀਆਂ ਤੇ ਬਿਠਾ ਦਿੱਤਾ, ਪਰ ਸਾਨੂੰ ਜਰਾ ਕੁ ਮੁਸੀਬਤ ਆ ਜਾਵੇ ਸਾਡੀਆਂ ਚੀਕਾਂ ਨਿਕਲ ਜਾਂਦੀਆਂ ਨੇ, ਸਾਡਾ ਸਾਰਾ ਕੁਝ ਡਾਵਾਂ ਡੋਲ ਹੋ ਜਾਂਦਾ ਹੈ, ਕੋਈ ਵੀ ਗਲਤ ਤੋਂ ਗਲਤ ਸਮਝੌਤਾ ਕਰਨ ਨੂੰ ਤਿਆਰ ਹੋ ਜਾਂਦੇ ਆ। ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰਨਾ ਹੈ। ਭਾਂਡਾ ਭਉ ਤੇ ਫਿਰ ਆਪਣੇ ਮਨ ਰੂਪੀ ਭਾਂਡਾ ਕਰ ਲਓ ਤਿਆਰ, ਇਹਦੇ ਵਿੱਚ ਆਪਾਂ ਨਿਰੰਕਾਰ ਦਾ ਪਿਆਰ ਪਾ ਲੈਣਾ, ਉਹਦੇ ਗੁਣਾਂ ਨੂੰ ਪਾ ਲੈਣਾ। ਇਹਨਾਂ ਗੁਣਾਂ ਨੂੰ ਸਮਝ ਕੇ ਆਪਣੀ ਜ਼ਿੰਦਗੀ 'ਚ ਇਹ ਖਜ਼ਾਨਾ ਇਕੱਠਾ ਕਰ ਲੈਣਾ ਕਿ ਮੇਰੇ ਤੇ ਕੱਲ ਨੂੰ ਵੀ ਕੋਈ ਮੁਸ਼ਕਲ ਆਉਂਦੀ ਹੈ, ਉਹ ਕੰਮ ਮੈਂ ਕਿਵੇਂ ਕਰਨਾ ਹੈ।
ਹੂੰ
ਭਾਂਡਾ ਭਉ ਅੰਮ੍ਰਿਤ ਤੇ ਢਾਲ, ਇਹ ਫਿਰ ਢਲ ਕੇ ਤਿਆਰ ਹੋ ਕੇ ਤੁਹਾਡੇ ਦਿਮਾਗ ਦੇ ਵਿੱਚ ਅੰਮ੍ਰਿਤ ਪੈ ਜਾਵੇਗਾ। ਅੰਮ੍ਰਿਤ ਕਿਹੜਾ? ਗਿਆਨ ਦਾ ਅੰਮ੍ਰਿਤ, ਗੁਣਾਂ ਦਾ ਅੰਮ੍ਰਿਤ, ਅਕਲ ਦਾ ਅੰਮ੍ਰਿਤ, ਸਿਆਣਪ ਦਾ ਅੰਮ੍ਰਿਤ, ਹਿੰਮਤ ਦਾ ਅੰਮ੍ਰਿਤ, ਪਰਉਪਕਾਰ ਦਾ ਹਿੰਮਤ ਅੰਮ੍ਰਿਤ, ਚੰਗੇ ਇਨਸਾਨ ਬਣਨ ਦੇ ਸਾਰੇ ਗੁਣ ਰੂਪੀ ਅੰਮ੍ਰਿਤ ਤੁਹਾਡੇ ਦਿਮਾਗ 'ਚ ਪੈ ਜਾਣਗੇ। ਇਹ ਸਾਰੀਆਂ ਗੱਲਾਂ ਗੁਰੂ ਨਾਨਕ ਸਾਹਿਬ ਨੇ ਉਦਾਹਰਣਾਂ ਦੇ ਦੇ ਕੇ ਸਮਝਾਈਆਂ ਨੇ। ਜਿਹੜੀਆਂ ਜਿਹੜੇ ਕੰਮ ਹੁੰਦੇ ਅਸੀਂ ਆਲੇ ਦੁਆਲੇ ਵੇਖਦੇ ਹਾਂ, ਉਹਨਾਂ ਦੇ ਰਾਹੀਂ ਸਾਡੀ ਜ਼ਿੰਦਗੀ ਨੂੰ ਤਿਆਰ ਕਰਨ ਵਾਸਤੇ ਗੁਰੂ ਸਾਹਿਬ ਨੇ ਬਹੁਤ ਸੁੰਦਰ ਉਦਾਹਰਣਾਂ ਦਿੱਤੀਆਂ ਨੇ। ਭਾਂਡਾ ਭਉ ਅੰਮ੍ਰਿਤ ਤੇ ਢਾਲ, ਫਿਰ ਤੁਹਾਡਾ ਮਾਨਸਿਕ ਬਣਤਰ ਇਸ ਤਰ੍ਹਾਂ ਬਣ ਜਾਵੇਗੀ, ਘੜੀਐ ਸ਼ਬਦ ਸੱਚੀ ਟਕਸਾਲ। ਫਿਰ ਇਹਨਾਂ ਸ਼ਬਦਾਂ ਦੇ ਰਾਹੀਂ ਤੁਹਾਡੇ ਅੰਦਰ ਇੱਕ ਮਾਨੋ ਟਕਸਾਲ ਲੱਗ ਜਾਵੇਗੀ, ਇੱਕ ਫੈਕਟਰੀ, ਇੱਕ ਕਾਰਖਾਨਾ ਲੱਗ ਜਾਵੇਗਾ।
ਹੂੰ
ਤੁਸੀਂ ਆਪ ਤਾਂ ਨੇਕੀ ਦੇ ਕੰਮ ਕਰੋਗੇ ਕਰੋਗੇ, ਹੋਰਨਾਂ ਨੂੰ ਵੀ ਨੇਕੀ ਦੇ ਰਾਹ ਤੇ ਪਾਉਣ ਦੇ ਵਿੱਚ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਓਗੇ। ਜਦੋਂ ਤੁਸੀਂ ਆਪ ਗੁਣਵਾਨ ਹੋਗੇ ਤਾਂ ਤੁਹਾਡੇ ਵਿੱਚ ਉਹ ਯੋਗਤਾ ਵੀ ਹੋਵੇਗੀ ਕਿ ਦੂਜਿਆਂ ਨੂੰ ਗੁਣਵਾਨ ਬਣਾਓ। ਹੁਣ ਬਾਬਾ ਨਾਨਕ ਅਤੇ ਬਾਕੀ ਸਾਡੇ ਮਹਾਂਪੁਰਖ ਨੇ, ਜੇ ਉਹਨਾਂ ਦੇ ਅੰਦਰ ਸੱਚੀ ਟਕਸਾਲ ਸੀ ਤਾਂ ਉਹਨਾਂ ਨੇ ਸਾਡੇ ਵਰਗੇ ਹੋਰ ਇਨਸਾਨ ਪੈਦਾ ਕੀਤੇ, ਉਹਨਾਂ ਨੂੰ ਮੱਤ ਦਿੱਤੀ ਤੇ ਬੇਅੰਤ ਬਦਲਾਅ ਉਹਨਾਂ ਨੇ ਲਿਆਉਣ ਦਾ ਉਪਰਾਲਾ ਕੀਤਾ।
ਪਰ ਇਹਨਾਂ ਸ਼ਬਦਾਂ ਦਾ ਨਜਾਇਜ਼ ਤਰੀਕੇ ਨਾਲ ਕੋਈ ਫਾਇਦਾ ਉਠਾ ਕੇ ਡੇਰੇਦਾਰ, ਟਕਸਾਲਾਂ ਵਾਲੇ ਸਾਧ ਜਿਹੜੇ ਦੁਨੀਆ ਜਹਾਨ ਦੇ ਪਖੰਡ ਕਰਦੇ ਨੇ, ਉਹਨਾਂ ਨੇ ਆਪਣੇ ਆਪ ਨੂੰ ਟਕਸਾਲ ਸ਼ਬਦ ਆਪਣੇ ਨਾਲ ਜੋੜ ਲਿਆ ਤੇ ਉਹ ਕਹਿੰਦੇ ਨੇ ਸਾਡੇ ਕੋਲੇ ਅਸਲੀ ਗੁਰਸਿੱਖਾਂ ਦੀ ਟਕਸਾਲ ਘੜੀ ਜਾਂਦੀ ਹੈ, ਜਦੋਂ ਕਿ ਮੁਫਤਖੋਰੇ, ਵਹਿਮੀ ਭਰਮੀ ਪਖੰਡੀ ਉੱਥੇ ਲੁਟੇਰਿਆਂ ਦਾ ਕਾਰਖਾਨਾ ਤਾਂ ਹੋ ਸਕਦਾ ਹੈ, ਪਰ ਊਚ ਪਾਏ ਦੇ ਗਿਆਨਵਾਨ ਯੋਧੇ, ਨੇਕ ਇਨਸਾਨ, ਪਰਉਪਕਾਰੀ ਇਨਸਾਨ, ਮਿੱਠ ਬੋਲੜੇ, ਚੰਗੇ ਕੰਮ ਕਰਨ ਵਾਲੇ ਉਹਨਾਂ ਟਕਸਾਲਾਂ 'ਚ ਪੈਦਾ ਨਹੀਂ ਹੁੰਦੇ। ਉਹ ਤਾਂ ਬਾਬੇ ਨਾਨਕ ਦੀ ਗੁਰਬਾਣੀ ਰੂਪੀ ਟਕਸਾਲ ਹੈ ਜਿੱਥੋਂ ਪੈਦਾ ਹੋਣੇ ਚਾਹੀਦੇ ਨੇ। ਅਜਿਹੇ ਲੋਕਾਂ ਨੇ ਤਾਂ ਗੁਰਬਾਣੀ ਦੇ ਸ਼ਬਦਾਂ ਦੀ ਵੀ ਦੁਰਵਰਤੋਂ ਕੀਤੀ ਹੈ। ਗੁਰੂ ਸਾਹਿਬ ਕਹਿੰਦੇ ਨੇ ਘੜੀਆ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ। ਮੰਨ ਲਓ ਫਿਰ ਹੰਕਾਰ ਨਾ ਕਰਿਓ, ਜਿਨ੍ਹਾਂ ਤੇ ਪ੍ਰਭੂ ਪਰਮਾਤਮਾ ਦੀ ਸਮਝੋ ਕਿਰਪਾ ਹੋ ਗਈ, ਉਹਨਾਂ ਨੇ ਇਹੋ ਜਿਹਾ ਰਾਹ ਅਪਣਾ ਲਿਆ, ਆਪਣੀ ਜ਼ਿੰਦਗੀ ਪਹਿਲਾਂ ਜਿਹੋ ਜਿਹੀ ਚੱਲ ਰਹੀ ਸੀ ਉਹਨੂੰ ਬਦਲ ਲਿਆ ਤੇ ਚੰਗੇ ਰਾਹ ਉਹ ਚੱਲ ਪਏ। ਤਿੰਨ ਕੋ ਜਿਨ ਕੋ ਨਦਰ ਕਰਮ, ਕਰਮ ਉਹਨਾਂ ਦੇ ਫਿਰ ਕੰਮ ਚੰਗੇ ਹੋ ਗਏ। ਤਿੰਨ ਕਾਰ ਉਹਨਾਂ ਦੀ ਕਾਰ ਕੰਮ ਚੰਗੇ ਹੋ ਗਏ। ਨਾਨਕ ਨਦਰੀ ਨਦਰ ਨਿਹਾਲ। ਤਾਂ ਤੁਸੀਂ ਸਮਝ ਲਓ ਪ੍ਰਭੂ ਪ੍ਰਮਾਤਮਾ ਦੀ ਬਖਸ਼ਿਸ਼ ਦੇ ਪਾਤਰ ਬਣ ਗਏ।
ਹੂੰ
ਉਹਦੀਆਂ ਰਹਿਮਤਾਂ, ਉਹਦੀਆਂ ਬਰਕਤਾਂ ਫਿਰ ਤੁਹਾਨੂੰ ਬੇਅੰਤ ਸਮਝ ਲਓ ਮਿਲ ਗਈਆਂ। ਵੈਸੇ ਤਾਂ ਬੇਅੰਤ ਰਹਿਮਤਾਂ ਉਹਦੀਆਂ ਪਹਿਲਾਂ ਹੀ ਧਰਤੀ ਤੇ ਮੌਜੂਦ ਨੇ। ਸੂਰਜ ਪਹਿਲਾਂ ਹੀ ਸਾਨੂੰ ਮਿਲਿਆ ਹੋਇਆ, ਚੰਦ, ਤਾਰੇ, ਅੱਗ, ਪਾਣੀ, ਹਵਾ, ਧਰਤੀ, ਸੋਹਣਾ ਸਰੀਰ, ਇਹ ਸਾਰਾ ਕੁਝ ਮਿਲਿਆ ਹੋਇਆ, ਪਰ ਸਾਨੂੰ ਇਹਨਾਂ ਦੀ ਸਮਝ ਆ ਜਾਵੇਗੀ ਕਿ ਵਰਤੋਂ ਕਿਵੇਂ ਕਰਨੀ ਹੈ, ਚੰਗੇ ਇਨਸਾਨ ਕਿਵੇਂ ਬਣਨਾ ਹੈ। ਇਹ ਸਾਰਾ ਕੁਝ ਸਾਨੂੰ ਸਮਝ ਆਵੇਗਾ ਜਦੋਂ ਸਾਡੇ ਅੰਦਰ ਗਿਆਨ ਦੀ ਟਕਸਾਲ ਘੜੀ ਗਈ, ਅਸੀਂ ਚੰਗੇ ਇਨਸਾਨ ਬਣ ਗਏ। ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਹਾਂਜੀ
ਜੀ, ਬਹੁਤ ਵਧੀਆ ਬਾਪੂ ਜੀ, ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਪੂਰੇ ਪੂਰੇ ਦੇ ਪੂਰੇ ਜਿਹੜੀ ਪੌੜੀ ਆ ਉਹਦੀ ਤੁਸੀਂ ਵਿਆਖਿਆ ਦਿੱਤੀ ਆ। ਕਿਉਂਕਿ ਅਕਸਰ ਹੀ ਹੈ ਜੀ ਜਦੋਂ ਟਕਸਾਲ ਸ਼ਬਦ ਆ ਜਾਂਦਾ ਆ, ਕਹਿੰਦੇ ਜੀ ਜਿਹੜੇ ਟਕਸਾਲ ਆ ਉਹ ਤਾਂ ਹੁਣ ਸਾਡੀ ਦਮਦਮੀ ਟਕਸਾਲ ਹੈਗੀ ਆ, ਜਾਂ ਕੋਈ ਅਹ ਦੂਸਰੀਆਂ ਤੀਸਰੀਆਂ ਜਿੰਨੀਆਂ ਵੀ ਟਕਸਾਲਾਂ ਪੈਦਾ ਹੋਈਆਂ ਅੱਜ ਕੱਲ੍ਹ, ਵੀ ਉਹ ਅਸੀਂ ਇੱਥੋਂ ਹੀ ਲਿਆ ਆ, ਵੀ ਇੱਥੋਂ ਸਾਡਾ, ਜਾਂ ਕਹਿ ਦਿੰਦੇ ਆ ਜੀ ਅਹ ਛੇਵੇਂ ਪਾਤਸ਼ਾਹ ਤੋਂ ਸਾਡੀ ਟਕਸਾਲ ਤੁਰੀ, ਜਾਂ ਦਸਵਿਆਂ ਤੋਂ ਤੁਰੀ, ਜਾਂ ਅੱਗੇ ਜਾ ਕੇ ਭਾਈ ਮਣੀ ਸਿੰਘ ਦਾ ਨਾਮ ਦਿੰਦੇ ਆ, ਕਿਸੇ ਦਾ ਵੀ ਜਿਹੜਾ ਨਾਮ ਲੈ ਦਿੰਦੇ ਆ ਜਿੱਦਾਂ ਵੀ ਜੀ ਕਰਦਾ ਆ। ਤੇ ਪਰ ਜੇ ਹੁਣ ਇਹ ਸਮਝੀਏ ਤਾਂ ਉਹ ਟਕਸਾਲ ਦਾ ਮਤਲਬ ਆ ਕਾਰਖਾਨਾ। ਕਾਰਖਾਨਾ ਕਾਰਖਾਨਾ ਤਾਂ ਤੁਹਾਡੇ ਸਾਹਮਣੇ ਸੀਗਾ, ਜਿਹੜਾ ਫਲਸਫਾ ਤੁਹਾਡੇ ਕੋਲ ਹੈਗਾ ਉਹ ਅਸਲ ਦੇ ਵਿੱਚ ਕਾਰਖਾਨਾ ਹੀ ਆ।
ਜਿੱਥੇ ਤੁਹਾਡੀ ਜ਼ਿੰਦਗੀ ਘੜੀ ਜਾਂਦੀ ਹੋਵੇ, ਜਿੱਥੋਂ ਤੁਸੀਂ ਤੁਸੀਂ ਸਮਝ ਕੇ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਘੜ ਸਕਦੇ ਹੋ। ਅਸਲ ਕਾਰਖਾਨਾ, ਅਸਲ ਟਕਸਾਲ ਤਾਂ ਉਹ ਸੀ, ਪਰ ਬਣ ਕੀ ਗਈ? ਕੋਈ ਜੀ ਕੋਈ ਫਲਾਨੀ ਜਗ੍ਹਾ ਤੇ ਹੋਏਗੀ ਥਾਂ, ਜਗ੍ਹਾ ਹੋਏਗੀ ਤੇ ਉਹ ਸਾਡੀ ਟਕਸਾਲ ਬਣ ਗਈ ਹੈ। ਤੇ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਆ, ਬਹੁਤ ਮੂਰਖਤਾ ਦੇ ਨਾਲ ਜਿਹੜਾ ਵਿਵਹਾਰ ਕੀਤਾ ਜਾਂਦਾ ਆ। ਜਦੋਂ ਕੋਈ ਸਵਾਲ ਕਰਦਾ ਆ ਤੇ ਸਵਾਲ ਕਰਦਿਆਂ ਨੂੰ ਫਿਰ ਇਸ ਤਰੀਕੇ ਦੇ ਨਾਲ ਜਿਹੜਾ ਟੌਰਚਰ ਕੀਤਾ ਜਾਂਦਾ, ਮਾਨਸਿਕ ਤੌਰ ਤੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਆ ਕਿ ਜੀ ਇਸ ਤਰੀਕੇ ਦੇ ਨਾਲ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਜਦੋਂ ਫਲਸਫੇ ਦੀ ਗੱਲ ਕਰੋਗੇ ਤਾਂ ਤੁਹਾਨੂੰ ਸਭ ਕੁਝ ਬਰਦਾਸ਼ਤ ਕਰਨਾ ਸਿੱਖਣਾ ਪਏਗਾ ਜੀ। ਬਹੁਤ ਸ਼ੁਕਰੀਆ ਬਾਪੂ ਜੀ, ਤੁਸੀਂ ਸਾਡੇ ਸਰੋਤਿਆਂ ਦੇ ਨਾਲ ਇਸ ਅਠੱਤੀ ਨੰਬਰ ਪੌੜੀ ਦਾ ਜਿਹੜਾ ਤੁਸੀਂ ਉਹਦੀ ਵਿਚਾਰ ਜਿਹੜੀ ਸਾਂਝੀ ਕੀਤੀ ਆ। ਬਹੁਤ ਧੰਨਵਾਦ ਸਾਡੇ ਸਰੋਤਿਆਂ ਦਾ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸੁਣਿਆ ਆ, ਸਮਝਿਆ ਆ, ਤੇ ਆਸ ਕਰਦੇ ਆ ਕਿ ਅੱਗੇ ਜ਼ਰੂਰ ਸ਼ੇਅਰ ਕਰੋਗੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਜਿਹੜਾ ਕਮੈਂਟ ਬਾਕਸ ਦੇ ਵਿੱਚ ਤੁਹਾਡਾ ਕੋਈ ਹੈਗਾ ਜੇ ਕੋਈ ਸਵਾਲ ਆ ਤੁਸੀਂ ਉਹ ਕਰ ਸਕਦੇ ਆ, ਤੇ ਅੱਗੇ ਸ਼ੇਅਰ ਜ਼ਰੂਰ ਕਰੋਗੇ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਜਿਹੜੀਆਂ ਹੈਗੀਆਂ ਸਾਡੀਆਂ ਉਹ ਤੁਹਾਡੇ ਤਾਈਂ ਪਹੁੰਚਦੀਆਂ ਰਹਿਣ ਜੀ। ਬਹੁਤ ਧੰਨਵਾਦ, ਬਹੁਤ ਧੰਨਵਾਦ ਬਾਪੂ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਨਵੇਂ ਪ੍ਰੋਗਰਾਮ ਦੇ ਨਾਲ ਤੇ ਨਵੇਂ ਵਿਸ਼ੇ ਦੇ ਨਾਲ, ਸ਼ਲੋਕ ਦੇ ਨਾਲ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।